ਇਹ ਹੈਗਾ ਬ੍ਰੇਨ ਡੋਜ਼, ਇੱਕ ਕੈਪਸੂਲ ਹੈ ਜਿਹੜਾ ਅਸੀਂ ਰਾਤ ਨੂੰ ਕਹਿੰਦੇ ਹਾਂ ਖਾਣਾ, ਇੱਕੋ ਹੀ ਕੈਪਸੂਲ ਖਾਣਾ। ਜਿਹੜਾ ਕੁਝ ਪਾਇਆ ਤੁਹਾਨੂੰ ਮੈਂ ਦੱਸਣ ਲੱਗਿਆ, ਨੋਟ ਕਰ ਲਿਓ। ਇੱਕ ਤਾਂ ਨੰਬਰ ਇੱਕ ਅਸ਼ਵਗੰਧ ਪਾਊਡਰ।
ਠੀਕ ਹੈ।
ਅਸ਼ਗੰਧ ਪਾਊਡਰ ਜਿਹੜਾ ਹੈਗਾ ਉਹ ਲੈਣਾ, ਔਰ ਅਸ਼ਵਗੰਧ ਪਾਊਡਰ ਅਸੀਂ ਲੈਣਾ ਹੈਗਾ ਸੌ ਗ੍ਰਾਮ। ਇਹਦੇ ਵਿੱਚ ਪਾਉਣੀ ਹੈ ਗੁਦੰਤੀ ਭਸਮ ਵੀਹ ਗ੍ਰਾਮ, ਪ੍ਰਵਾਲ ਪਿਸ਼ਟੀ ਦਸ ਗ੍ਰਾਮ, ਮੁਕਤਾ ਪਿਸ਼ਟੀ ਦਸ ਗ੍ਰਾਮ।
ਹੂੰ।
ਇਹ ਚਾਰ ਚੀਜ਼ਾਂ ਪਾਉਣੀਆਂ ਨੇ, ਪੰਜਵੀਂ ਕੋਈ ਚੀਜ਼ ਨਹੀਂ ਮਿੱਤਰੋ। ਇਹਨੂੰ ਚੰਗੀ ਤਰ੍ਹਾਂ ਪਾ ਕੇ ਮਿਕਸ ਮੈਚ ਕਰਕੇ ਚੰਗੀ ਤਰ੍ਹਾਂ ਚਾਹੇ ਕੁੰਡੀ 'ਚ ਹਿਲਾ ਲਓ, ਚਾਹੇ ਡੱਬੇ 'ਚ ਪਾ ਕੇ ਐਂ ਜ਼ੋਰ ਜ਼ੋਰ ਦੀ ਹਿਲਾ ਹਿਲਾ ਲਿਓ।
ਠੀਕ ਹੈ।
ਇਹ ਬਣੀਆਂ ਬਣਾਈਆਂ ਮਿਲਦੀਆਂ ਨੇ ਵਧੀਆ ਕੰਪਨੀਆਂ ਦੀਆਂ, ਚੰਗੀਆਂ ਟੌਪ ਦੀਆਂ ਜਿਹੜੀਆਂ ਆਯੁਰਵੈਦਿਕ ਦੀਆਂ ਕੰਪਨੀਆਂ। ਜੇ ਜੇ ਤੁਸੀਂ ਇਕੱਠਾ ਕੰਬੀਨੇਸ਼ਨ 'ਚ ਲੈਣਾ ਤਾਂ ਉੱਤੇ ਵੈਦਵਾਨ ਲਿਖਿਆ ਪੜ੍ਹ ਲਿਓ, ਕਿਉਂਕਿ ਇਹ ਤੁਹਾਡੇ ਭਰਾ ਨੇ ਗੌਰਮੈਂਟ ਤੋਂ ਸਰਟੀਫਾਈਡ ਕਰਕੇ ਤਿਆਰ ਕੀਤਾ।
ਠੀਕ ਹੈ।
ਲੇਕਿਨ ਜੇ ਘਰੇ ਬਣਾਓਗੇ ਤਾਂ ਉਹਦਾ ਆਨੰਦ ਹੀ ਕੁਝ ਹੋਰ ਹੁੰਦਾ। ਇਹ ਤੁਹਾਨੂੰ ਬਹੁਤ ਫਾਇਦਾ ਕਰਨ ਵਾਲੀ ਹੈ। ਇੱਕੋ ਹੀ ਡੋਜ਼ ਲੈਣੀ ਹੈ, ਮਤਲਬ ਚਮਚ ਦਾ ਚੌਥਾ ਹਿੱਸਾ ਰਾਤ ਨੂੰ ਸ਼ਹਿਦ 'ਚ ਮਿਕਸ ਕਰਕੇ ਲੈ ਲਓ, ਮਲਾਈ 'ਚ ਮਿਕਸ ਕਰਕੇ ਲੈ ਲਓ। ਜੇ ਦੋਨੇ ਚੀਜ਼ਾਂ ਨਹੀਂ ਵਧੀਆ ਲੱਗਦੀਆਂ, ਮੂੰਹ 'ਚ ਪਾਓ ਤੇ ਉੱਪਰੋਂ ਕੋਸਾ ਪਾਣੀ ਪੀ ਲਓ। ਇਹਦੇ ਨਾਲ ਤੁਹਾਨੂੰ ਜਿਹੜਾ ਫਾਇਦਾ ਉਹ ਡਬਲ ਫਾਇਦਾ ਮਿਲੂਗਾ ਜਦੋਂ ਤੁਸੀਂ ਇੱਕ ਚੀਜ਼ ਹੋਰ ਬਣਾਓਗੇ ਨਾਲ। ਕਿਹੜੀ? ਸਪਤਾ ਅੰਮ੍ਰਿਤ ਲੋ। ਇਹ ਗੋਲੀਆਂ ਹੁੰਦੀਆਂ ਨੇ, ਮਾਰਕੀਟ 'ਚ ਮਿਲ ਜਾਂਦੀਆਂ ਨੇ ਵਧੀਆ ਕੰਪਨੀ ਦੀਆਂ, ਕੋਈ ਵੀ ਲੈ ਲਿਓ, ਡਾਬਰ, ਬੈਦਨਾਥ, ਜੰਡੂ, ਕੋਈ ਵੀ ਵਧੀਆ ਕੰਪਨੀ ਲੈ ਲਿਓ। ਤੇ ਜੇ ਜ਼ਿਆਦਾ ਵਧੀਆ ਲੈਣੀ ਹੈ ਤਾਂ ਵੈਦਵਾਨ ਦੀ ਲੈ ਲਿਓ। ਅਸ਼ਵਗੰਧਾ ਲੈਣੀ ਹੈ ਜੀ ਤੁਸੀਂ ਢਾਈ ਸੌ ਗ੍ਰਾਮ, ਢਾਈ ਸੌ ਗ੍ਰਾਮ। ਉਹਦੇ ਵਿੱਚ ਤੁਸੀਂ ਪਾਉਣੀ ਹੈ ਬ੍ਰਹਮੀ ਬੱਟੀ, ਬ੍ਰਹਮੀ ਬੱਟੀ ਇੱਕ ਸੌ ਪੱਚੀ ਗ੍ਰਾਮ। ਬ੍ਰਹਮੀ ਬੱਟੀ ਆਮ ਗੋਲੀਆਂ ਮਿਲ ਜਾਂਦੀਆਂ ਨੇ, ਸੌ ਗ੍ਰਾਮ ਪੰਜਾਹ ਗ੍ਰਾਮ ਦੀ ਡੱਬੀ ਮਿਲ ਜਾਂਦੀ ਹੈ। ਮੈਂ ਤੁਹਾਨੂੰ ਸੌ ਇੱਕ ਸੌ ਪੱਚੀ ਗ੍ਰਾਮ ਕਹਿੰਦਾ, ਜਿਵੇਂ ਅਸੀਂ ਤੁਸੀਂ ਉਹਨੂੰ ਮਾਤਰਾ ਘੱਟ ਲੈ ਸਕਦੇ ਹੋ, ਜਿਵੇਂ ਢਾਈ ਸੌ ਮਿਲੀਗ੍ਰਾਮ, ਢਾਈ ਸੌ ਮਿਲੀਗ੍ਰਾਮ ਹੈ, ਇਹਨੂੰ ਢਾਈ ਸੌ ਗ੍ਰਾਮ ਦੀ ਜਗ੍ਹਾ ਤੁਸੀਂ ਸੌ ਗ੍ਰਾਮ, ਉਹਦੇ ਮੁਤਾਬਕ ਮਾਤਰਾ ਸੈੱਟ ਕਰ ਲਿਓ। ਇਹਦੇ 'ਚ ਸਪਤਾਮ੍ਰਿਤ ਲੋ, ਬ੍ਰਹਮੀ ਬੱਟੀ ਤੇ ਅਸ਼ਵਗੰਧ, ਤਿੰਨ ਚੀਜ਼ਾਂ ਨੇ ਮਿੱਤਰੋ। ਜਿਹੜੀ ਸਪਤਾਮ੍ਰਿਤ ਲੋ ਹੈ, ਇਹ ਬ੍ਰੇਨ ਦੀ ਛੋਟੀ ਤੋਂ ਛੋਟੀ ਨਸ ਨੂੰ, ਮੈਂ ਸਪਤਾਮ੍ਰਿਤ ਲੋ ਬੋਲਿਆ ਨਾ, ਜਦ ਲਓਗੇ ਜਦ ਲਓਗੇ ਗੂਗਲ ਤਾਂ ਤੁਹਾਡੇ ਕੋਲ ਹੈ ਨਾ, ਉਹ 'ਤੇ ਸਰਚ ਕਰੋ। ਇਹ ਦੋ ਦਵਾਈਆਂ ਜਿਹੜੀਆਂ ਨੇ ਮੈਂ ਤੁਹਾਨੂੰ ਦੱਸੀਆਂ ਨੇ, ਇਹ ਮਾਈਗ੍ਰੇਨ ਦੇ ਟੌਪ ਨੁਸਖੇ ਆ। ਔਰ ਇੱਕ ਚੀਜ਼ ਹੋਰ ਦੱਸਦਾ ਮੈਂ ਤੁਹਾਨੂੰ, ਘਰੇ ਬਣਾ ਲਿਓ। ਇਹ ਹੈਗਾ ਬ੍ਰੇਨ ਡੋਜ਼, ਇੱਕ ਕੈਪਸੂਲ ਹੈ ਜਿਹੜਾ ਅਸੀਂ ਰਾਤ ਨੂੰ ਕਹਿੰਦੇ ਹਾਂ ਖਾਣਾ, ਇੱਕੋ ਹੀ ਕੈਪਸੂਲ ਖਾਣਾ। ਇਹਦੇ ਵਿੱਚ ਫਾਰਮੂਲਾ ਲਿਖਿਆ, ਜਿਹੜਾ ਕੁਝ ਪਾਇਆ ਤੁਹਾਨੂੰ ਮੈਂ ਦੱਸਣ ਲੱਗਿਆ, ਨੋਟ ਕਰ ਲਿਓ। ਇੱਕ ਤਾਂ ਨੰਬਰ ਇੱਕ ਅਸ਼ਵਗੰਧ ਪਾਊਡਰ।
ਠੀਕ ਹੈ।
ਅਸ਼ਗੰਧ ਪਾਊਡਰ ਜਿਹੜਾ ਹੈਗਾ ਉਹ ਲੈਣਾ, ਔਰ ਅਸ਼ਵਗੰਧ ਪਾਊਡਰ ਅਸੀਂ ਲੈਣਾ ਹੈਗਾ ਸੌ ਗ੍ਰਾਮ, ਸੌ ਮਿਲੀਗ੍ਰਾਮ ਕਹਿ ਲਓ, ਪਹਿਲਾਂ ਸੌ ਗ੍ਰਾਮ ਕਹਿ ਲਓ। ਇਹਦੇ ਵਿੱਚ ਪਾਉਣੀ ਹੈ ਗੁਦੰਤੀ ਭਸਮ ਵੀਹ ਗ੍ਰਾਮ, ਪ੍ਰਵਾਲ ਪਿਸ਼ਟੀ ਦਸ ਗ੍ਰਾਮ, ਮੁਕਤਾ ਪਿਸ਼ਟੀ ਦਸ ਗ੍ਰਾਮ।
ਹੂੰ।
ਇਹ ਚਾਰ ਚੀਜ਼ਾਂ ਪਾਉਣੀਆਂ ਨੇ, ਪੰਜਵੀਂ ਕੋਈ ਚੀਜ਼ ਨਹੀਂ ਮਿੱਤਰੋ। ਇਹਨੂੰ ਚੰਗੀ ਤਰ੍ਹਾਂ ਪਾ ਕੇ ਮਿਕਸ ਮੈਚ ਕਰਕੇ ਚੰਗੀ ਤਰ੍ਹਾਂ ਚਾਹੇ ਕੁੰਡੀ 'ਚ ਹਿਲਾ ਲਓ, ਚਾਹੇ ਡੱਬੇ 'ਚ ਪਾ ਕੇ ਐਂ ਜ਼ੋਰ ਜ਼ੋਰ ਦੀ ਹਿਲਾ ਹਿਲਾ ਲਿਓ।
ਠੀਕ ਹੈ।
ਇਹ ਬਣੀਆਂ ਬਣਾਈਆਂ ਮਿਲਦੀਆਂ ਨੇ ਵਧੀਆ ਕੰਪਨੀਆਂ ਦੀਆਂ, ਚੰਗੀਆਂ ਟੌਪ ਦੀਆਂ ਜਿਹੜੀਆਂ ਆਯੁਰਵੈਦਿਕ ਦੀਆਂ ਕੰਪਨੀਆਂ।
ਸਾਰੀਆਂ ਇਹ ਬਣਾਉਂਦੀਆਂ ਨੇ, ਅੱਡ ਅੱਡ ਲੈਣੀਆਂ ਨੇ, ਪਰ ਇਹ ਧਿਆਨ ਰਹੇ, ਜੇ ਜੇ ਤੁਸੀਂ ਇਕੱਠਾ ਕੰਬੀਨੇਸ਼ਨ 'ਚ ਲੈਣਾ ਤਾਂ ਉੱਤੇ ਵੈਦਵਾਨ ਲਿਖਿਆ ਪੜ੍ਹ ਲਿਓ, ਕਿਉਂਕਿ ਇਹ ਤੁਹਾਡੇ ਭਰਾ ਨੇ ਗੌਰਮੈਂਟ ਤੋਂ ਸਰਟੀਫਾਈਡ ਕਰਕੇ ਤਿਆਰ ਕੀਤਾ।
ਠੀਕ ਹੈ।
ਲੇਕਿਨ ਜੇ ਘਰੇ ਬਣਾਓਗੇ ਤਾਂ ਉਹਦਾ ਆਨੰਦ ਹੀ ਕੁਛ ਹੋਰ ਹੁੰਦਾ। ਇਹ ਚਾਰ ਚੀਜ਼ਾਂ, ਇਹਨੂੰ ਪ੍ਰੋਗਰਾਮ ਨੂੰ ਪਿੱਛੇ ਜਾ ਕੇ ਸੁਣ ਲਿਓ, ਇਹਨਾਂ ਨੂੰ ਘਰੇ ਬਣਾ ਲਿਓ, ਇਹ ਤੁਹਾਨੂੰ ਬਹੁਤ ਫਾਇਦਾ ਕਰਨ ਵਾਲੀ ਹੈ। ਇੱਕੋ ਹੀ ਡੋਜ਼ ਲੈਣੀ ਹੈ, ਮਤਲਬ ਚਮਚ ਦਾ ਚੌਥਾ ਹਿੱਸਾ ਰਾਤ ਨੂੰ ਸ਼ਹਿਦ 'ਚ ਮਿਕਸ ਕਰਕੇ ਲੈ ਲਓ, ਮਲਾਈ 'ਚ ਮਿਕਸ ਕਰਕੇ ਲੈ ਲਓ। ਜੇ ਦੋਨੇ ਚੀਜ਼ਾਂ ਨਹੀਂ ਵਧੀਆ ਲੱਗਦੀਆਂ, ਮੂੰਹ 'ਚ ਪਾਓ ਤੇ ਉੱਪਰੋਂ ਕੋਸਾ ਪਾਣੀ ਪੀ ਲਓ। ਇਹਦੇ ਨਾਲ ਤੁਹਾਨੂੰ ਜਿਹੜਾ ਫਾਇਦਾ ਉਹ ਡਬਲ ਫਾਇਦਾ ਮਿਲੂਗਾ ਜਦੋਂ ਤੁਸੀਂ ਇੱਕ ਚੀਜ਼ ਹੋਰ ਬਣਾਓਗੇ ਨਾਲ। ਕਿਹੜੀ? ਸਪਤਾ ਅੰਮ੍ਰਿਤ ਲੋ। ਇਹ ਗੋਲੀਆਂ ਹੁੰਦੀਆਂ ਨੇ, ਮਾਰਕੀਟ 'ਚ ਮਿਲ ਜਾਂਦੀਆਂ ਨੇ ਵਧੀਆ ਕੰਪਨੀ ਦੀਆਂ, ਕੋਈ ਵੀ ਲੈ ਲਿਓ, ਡਾਬਰ, ਬੈਦਨਾਥ, ਜੰਡੂ, ਕੋਈ ਵੀ ਵਧੀਆ ਕੰਪਨੀ ਲੈ ਲਿਓ। ਤੇ ਜੇ ਜ਼ਿਆਦਾ ਵਧੀਆ ਲੈਣੀ ਹੈ ਤਾਂ ਵੈਦਵਾਨ ਦੀ ਲੈ ਲਿਓ। ਤੇ ਉਹਦੇ ਵਿੱਚ ਕੀ ਆ, ਅਸ਼ਵਗੰਧਾ ਲੈਣੀ ਹੈ ਜੀ ਤੁਸੀਂ ਢਾਈ ਸੌ ਗ੍ਰਾਮ, ਢਾਈ ਸੌ ਗ੍ਰਾਮ। ਉਹਦੇ ਵਿੱਚ ਤੁਸੀਂ ਪਾਉਣੀ ਹੈ ਬ੍ਰਹਮੀ ਬੱਟੀ, ਬ੍ਰਹਮੀ ਬੱਟੀ ਇੱਕ ਸੌ ਪੱਚੀ ਗ੍ਰਾਮ। ਬ੍ਰਹਮੀ ਬੱਟੀ ਆਮ ਗੋਲੀਆਂ ਮਿਲ ਜਾਂਦੀਆਂ ਨੇ, ਸੌ ਗ੍ਰਾਮ ਪੰਜਾਹ ਗ੍ਰਾਮ ਦੀ ਡੱਬੀ ਮਿਲ ਜਾਂਦੀ ਹੈ। ਮੈਂ ਤੁਹਾਨੂੰ ਸੌ ਇੱਕ ਸੌ ਪੱਚੀ ਗ੍ਰਾਮ ਕਹਿੰਦਾ, ਜਿਵੇਂ ਅਸੀਂ ਤੁਸੀਂ ਉਹਨੂੰ ਮਾਤਰਾ ਘੱਟ ਲੈ ਸਕਦੇ ਹੋ, ਜਿਵੇਂ ਢਾਈ ਸੌ ਮਿਲੀਗ੍ਰਾਮ, ਢਾਈ ਸੌ ਮਿਲੀਗ੍ਰਾਮ ਹੈ, ਇਹਨੂੰ ਢਾਈ ਸੌ ਗ੍ਰਾਮ ਦੀ ਜਗ੍ਹਾ ਤੁਸੀਂ ਸੌ ਗ੍ਰਾਮ, ਉਹਦੇ ਮੁਤਾਬਕ ਮਾਤਰਾ ਸੈੱਟ ਕਰ ਲਿਓ। ਤੇ ਉਸ ਤੋਂ ਬਾਅਦ ਹੈਗੀ ਇਹਦੇ 'ਚ ਸਪਤਾਮ੍ਰਿਤ ਲੋ, ਬ੍ਰਹਮੀ ਬੱਟੀ ਤੇ ਅਸ਼ਵਗੰਧ, ਤਿੰਨ ਚੀਜ਼ਾਂ ਨੇ ਮਿੱਤਰੋ। ਜਿਹੜੀ ਸਪਤਾਮ੍ਰਿਤ ਲੋ ਹੈ, ਇਹ ਬ੍ਰੇਨ ਦੀ ਛੋਟੀ ਤੋਂ ਛੋਟੀ ਨਸ ਨੂੰ, ਮੈਂ ਸਪਤਾਮ੍ਰਿਤ ਲੋ ਬੋਲਿਆ ਨਾ, ਜਦ ਲਓਗੇ ਜਦ ਲਓਗੇ ਗੂਗਲ ਤਾਂ ਤੁਹਾਡੇ ਕੋਲ ਹੈ ਨਾ, ਉਹ 'ਤੇ ਸਰਚ ਕਰੋ, ਕਿਉਂਕਿ ਅੱਜ ਕੱਲ੍ਹ ਆਪਾਂ ਕਿਸੇ ਗੁਰੂ ਦੀ ਨਹੀਂ ਮੰਨਦੇ, ਗੂਗਲ ਗੁਰੂ ਦੀ ਤਾਂ ਆਪਾਂ ਫੱਟ ਮੰਨਦੇ ਹਾਂ। ਉਹ 'ਤੇ ਸਰਚ ਕਰੋ ਸਪਤਾ ਅੰਮ੍ਰਿਤ ਲੋ ਵਰਲਡ ਪਾ ਕੇ ਦੇਖੋ, ਤੁਹਾਨੂੰ ਪਤਾ ਲੱਗੂ ਕਾਹਦੇ ਵਾਸਤੇ ਗੋਇਲ ਸਾਹਿਬ ਨੇ ਦੱਸਿਆ।
ਠੀਕ ਹੈ। ਹੂੰ।
ਬ੍ਰਹਮੀ ਬੱਟੀ ਪਾ ਕੇ ਦੇਖੋ, ਸੋਨਾ ਯੁਕਤ ਜੀ ਚ ਗੋਲਡ ਹੋਵੇ, ਕਾਹਦੇ ਵਾਸਤੇ ਦੱਸੀ ਹੈ ਤੁਹਾਨੂੰ ਪਤਾ ਲੱਗੂਗਾ। ਅਸ਼ਵਗੰਧ ਤੇ ਹੈ ਹੀ ਨਾੜਾਂ ਦਾ ਤਾਕਤ ਦਾ ਟੌਨਿਕ ਆ। ਤੇ ਇਹ ਤਿੰਨ ਚੀਜ਼ਾਂ ਮਿਲਾ ਕੇ ਇਹਦਾ ਅੱਧਾ ਚਮਚਾ ਰੋਜ਼, ਮਤਲਬ ਅੱਧਾ ਚਮਚਾ ਇਹ, ਇੱਕ ਇੱਕ ਚਮਚ ਦਾ ਚੌਥਾ ਹਿੱਸਾ ਇਹ ਜਿਹੜਾ ਤੁਹਾਨੂੰ ਮੈਂ ਨੁਸਖਾ ਲਿਖਾਇਆ, ਇਹ ਦੋ ਨੁਸਖੇ ਲਿਖਾਏ ਨੇ, ਕੋਈ ਪਰਦੇ ਵਾਲਾ ਨੁਸਖਾ ਨਹੀਂ, ਕੋਈ ਐਸੀ ਚੀਜ਼ ਨਹੀਂ ਜਿਹੜੀ ਨਾ ਮਿਲੇ। ਹੁਣ ਜੇ ਤੁਸੀਂ ਕਹੋ ਜੀ ਗੋਇਲ ਸਾਹਿਬ ਇਹ ਤਾਂ ਸਾਨੂੰ ਸਮਝ ਨਹੀਂ ਆਉਂਦੀ ਕਿੱਥੋਂ ਮਿਲੂ, ਇਹ ਤਾਂ ਫਿਰ ਤੁਹਾਡੀ ਅਗਿਆਨਤਾ ਯਾਰ, ਇਹ ਤੁਸੀਂ ਦੇਖਣਾ, ਮੈਂ ਤਾਂ ਦੱਸਣਾ ਸੀ। ਹਰ ਪੰਸਾਰੀ ਕੋਲੋਂ ਮਿਲ ਜਾਂਦਾ ਜਾਂ ਦਵਾਈਆਂ ਦੀਆਂ ਦੁਕਾਨਾਂ ਜਿਹੜੀਆਂ ਦੇਸੀ ਉਹਨਾਂ ਤੋਂ ਮਿਲਦਾ। ਇਹ ਦੋ ਦਵਾਈਆਂ ਜਿਹੜੀਆਂ ਨੇ ਮੈਂ ਤੁਹਾਨੂੰ ਦੱਸੀਆਂ ਨੇ, ਇਹ ਮਾਈਗ੍ਰੇਨ ਦੇ ਟੌਪ ਨੁਸਖੇ ਆ।
ਠੀਕ ਹੈ।
ਇਹ ਜਿਹੜੇ ਨੁਸਖੇ ਜਦੋਂ ਤੁਸੀਂ ਇਹਨਾਂ ਨੂੰ ਖਾ ਲਿਆ ਤਾਂ ਕਮਾਲ ਦੇ ਰਿਜ਼ਲਟ ਤੁਹਾਨੂੰ ਮਿਲਣ ਵਾਲੇ ਆ। ਆਹ ਨੁਸਖਾ ਤਾਂ ਸੋਨੇ ਤੇ ਸੁਹਾਗਾ ਜਿਹੜਾ ਚਾਹ ਵਾਲਾ ਮੈਂ ਤੁਹਾਨੂੰ ਦਿੱਤਾ, ਜੇ ਇੱਕ ਕੱਪ ਡੇਲੀ ਦਿਨ 'ਚ ਕਿਸੇ ਵੀ ਟਾਈਮ ਤੁਸੀਂ ਸੈੱਟ ਕਰ ਲਓਗੇ, ਇੱਕ ਤਾਂ ਇਹ ਵਜ਼ਨ ਮੈਨੇਜ ਕਰਦਾ, ਜਿਹਦਾ ਘੱਟ ਵਜ਼ਨ ਆ ਉਹਨੂੰ ਵਧਾਊਗਾ, ਜਿਹਦਾ ਵੱਧ ਆ ਉਹਨੂੰ ਘਟਾਊਗਾ, ਤੇ ਇਹਦਾ ਇੱਕ ਫਾਇਦਾ। ਜਾਂ ਫਿਰ ਤੁਸੀਂ ਇਹਦੇ 'ਚ ਲੈਣਾ ਕਬਜ਼। ਹੁਣ ਕਈ ਵਾਰੀ ਨਾ ਫਰੂਕੀ ਸਾਹਿਬ ਜਿਹੜਾ ਮਾਈਗ੍ਰੇਨ ਆ ਨਾ, ਇਹ 'ਚ ਕਬਜ਼ ਤੇ ਪੇਟ ਗੈਸ ਦਾ ਬਹੁਤ ਵੱਡਾ ਰੋਲ ਆ।
ਹਾਂਜੀ। ਠੀਕ ਹੈ।
ਕਈ ਵਾਰੀ ਇੱਥੇ ਧੁੰਨੀ 'ਚ ਗੈਸ ਚੜ੍ਹਦੀ ਆ ਉੱਪਰ ਨੂੰ, ਗੈਸ ਚੜ੍ਹਦੀ ਆ ਤਾਂ ਦਿਮਾਗ ਨੂੰ ਚੜ੍ਹਦੀ ਆ, ਦਿਮਾਗ ਫਟਦਾ।
ਹਾਂਜੀ।
ਕਈ ਵਾਰੀ ਇੱਕ ਨਾੜ ਦੁਖਣ ਲੱਗ ਜਾਂਦੀ ਆ ਬੰਦੇ ਦੀ ਇੱਕ ਪਾਸਿਓਂ, ਉਹਨੂੰ ਫਿਰ ਲਾਈਟ ਬੁਰੀ ਲੱਗਦੀ ਆ, ਗੱਲ ਬੁਰੀ ਲੱਗਦੀ ਆ, ਕਿਸੇ ਨਾਲ ਗੱਲ ਨਹੀਂ, ਕੋਈ ਉਹਨੂੰ ਆਈ ਲਵ you ਕਹਦੇ ਉਹ ਵੀ ਉਹਨੂੰ ਐਂ ਲੱਗਦਾ ਵੀ ਇਹਨੇ ਮੈਨੂੰ ਗਾਲ ਕੱਢਤੀ ਹੈ।
ਇੱਕ ਪਾਸਾ।
ਤੇ ਉਸ ਤੋਂ ਬਾਅਦ ਉਹ ਉਹਨੂੰ ਮਤਲਬ ਜਦੋਂ ਉਲਟੀ ਕਰ ਲਵੇ, ਵੋਮਿਟ ਹੋ ਜਾਂਦੀ ਆ, ਫਿਰ ਉਹਨੂੰ ਚੈਨ ਮਿਲਦਾ।
ਹੂੰ।
ਕੀ ਮਤਲਬ ਹੋਇਆ ਇਹਦਾ?
ਠੀਕ ਹੈ।
ਕਿ ਉਹਦੇ ਗੱਟ ਹੈਲਥ ਖਰਾਬ ਸੀ, ਮਾਈਗ੍ਰੇਨ ਤਾਂ ਹੈ ਨਹੀਂ ਸੀ।
ਓਕੇ। ਹੂੰ।
ਗੱਟ ਹੈਲਥ ਠੀਕ ਕਰਨੀ ਹੈ ਤੇ ਉਹਦੀ ਗੱਟ ਹੈਲਥ ਵਾਸਤੇ ਸਭ ਤੋਂ ਪਹਿਲਾਂ ਉਹਦੀ ਕਬਜ਼ ਗੈਸ ਖਤਮ ਕਰਨੀ ਹੈ। ਜਿਹੜਾ ਕਬਜ਼ ਨਾਸ ਐਮ ਐਚ ਫਾਰਮੂਲਾ ਸੀ ਦਿੱਤਾ, ਇਹ ਬੈਸਟ ਹੈ। ਇੱਕ ਨਾ ਫਰੂਕੀ ਜੀ ਸਪੈਸ਼ਲ ਬਣਾਇਆ ਗੱਟ ਕੇਅਰ ਪਾਊਡਰ।
ਠੀਕ ਹੈ ਜੀ।
ਗੱਟ ਕੇਅਰ ਚੂਰਨ ਜਿਹੜਾ ਹੈਗਾ, ਇਹਦੇ 'ਚ ਨਮਕ ਸੁਲੇਮਾਨੀ ਆ ਮਿੱਤਰੋ।
ਉਹ ਕੀ ਹੁੰਦਾ ਜੀ?
ਨਮਕ ਸੁਲੇਮਾਨੀ ਫਾਰਮੂਲਾ ਹੈ। ਇਹ ਇੱਕ ਐਸਾ ਨੁਸਖਾ, ਗ੍ਰੰਥ ਦਾ ਨੁਸਖਾ ਹੈ।
ਅੱਛਾ।
ਇਹ ਸਾਰੇ ਜਿਹੜੇ ਮੈਂ ਬੋਲਦਾ, ਜਿਹੜੇ ਜਿਹੜੇ ਸਮਝਦੇ ਨੇ ਗੱਲ ਨੂੰ, ਉਹ ਤਾਂ ਫਟ ਗੂਗਲ ਤੇ ਸਰਚ ਕਰਕੇ ਬਣਾਉਣ ਲੱਗ ਜਾਂਦੇ ਆ। ਜਿਹੜੇ ਨਹੀਂ ਸਮਝਦੇ ਉਹ ਗੋਇਲ ਨੂੰ ਪੁੱਛਣ ਲੈਂਦੇ ਕਿੰਨੇ ਦਾ।
<laughs> ਹੂੰ।
ਮੈਂ ਕਹਿੰਦਾ ਬਾਈ ਤੁਹਾਡੀ ਮਰਜ਼ੀ ਹੈ, ਮੈਨੂੰ ਮਾਇਆ ਦੇਣੀ ਦੇ ਜੋ। ਮੈਂ ਵੀ ਇਹ ਕੰਚ ਦੀਆਂ ਸ਼ੀਸ਼ੀਆਂ ਲਾਈਆਂ ਤੁਹਾਡੇ ਉੱਤੇ, ਉੱਤੇ ਢੱਕਣ ਵੀ ਇਹੋ ਜਿਹਾ ਵੀ ਇਹ ਖਤਮ ਹੋ ਜਾਏ ਤਾਂ ਨਮਕਦਾਨੀ ਦਾ ਕੰਮ ਦਊਗੀ ਘਰੇ।
ਠੀਕ ਹੈ
ਤਾਂ ਇਹ ਜਿਹੜੀ ਬੋਟਲ ਹੈ, ਇਹਦੇ ਵਿੱਚ ਜਿਹੜਾ ਨੁਸਖਾ ਹੈ ਨਾ ਜੀ, ਇਹ ਨਮਕ ਸੁਲੇਮਾਨੀ ਦਾ ਨੁਸਖਾ, ਗੱਟ ਕੇਅਰ ਪਾਊਡਰ।
ਜੀ,
ਜਦੋਂ ਰੋਟੀ ਖਾਓ ਉਸ ਤੋਂ ਬਾਅਦ ਅੱਧਾ ਚਮਚਾ ਖਾਣਾ ਸ਼ੁਰੂ ਕਰ ਦਿਓ। ਦਿਨ 'ਚ ਦੋ ਵਾਰੀ, ਤਿੰਨ ਵਾਰੀ, ਜਿੰਨੀ ਵਾਰੀ ਵੀ ਖਾਣਾ ਖਾਂਦੇ ਹੋ, ਇਹਨੂੰ ਲੈਣਾ ਸ਼ੁਰੂ ਕਰ ਦਿਓ। ਇਹ ਇੱਕ ਐਸੀ ਚੀਜ਼ ਬਣੀ ਆ ਕਿ ਤੁਸੀਂ ਸੋਚੋਗੇ ਵੀ ਇਹ ਕਿਵੇਂ ਹੋ ਸਕਦਾ ਵੀ ਇੱਕ ਛੋਟਾ ਜਿਹਾ ਪਾਊਡਰ ਜਿਹੜਾ ਹੈਗਾ ਉਹ ਖਾਇਆ, ਅੱਜ ਪੂਰਾ ਦਿਨ ਗੁੱਡ ਹੈ। ਕਿਉਂਕਿ ਜਿਹਦਾ ਪੇਟ ਗੁੱਡ ਹੈ ਜੀ, ਉਹਦਾ ਸਭ ਕੁਝ ਹੀ ਗੁੱਡ ਹੈ ਤੇ ਉਹਦੀ ਹੈਲਥ ਗੁੱਡ ਹੈ।
ਹੂੰ। ਸਭ ਕੁਛ ਗੁੱਡ ਹੈ। ਜੀ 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 ਜੀ।
ਇਹ ਚੀਜ਼ ਜਿਹੜੀ ਹੈ ਨਾ ਜੀ, ਸਭ ਤੋਂ ਬੈਸਟ ਆ। ਦੇਖੋ ਜਿਹੜੇ ਸਾਡੇ ਫਾਰਮੂਲੇ ਆ, ਨੁਸਖੇ ਆ, ਇਹ ਅਸਰ ਤਾਂ ਕਰਦੇ ਆ ਪਹਿਲੇ ਦਿਨ ਤੋਂ ਹੀ, ਡੇ ਵਨ ਤੋਂ ਕੋਈ, ਕਿਉਂਕਿ ਅਸੀਂ ਬਣਾਉਣੇ ਆ ਸਿੱਧ ਯੋਗ।
ਠੀਕ ਹੈ, ਠੀਕ ਹੈ, ਠੀਕ ਹੈ,
ਇੱਕ ਹੁੰਦੇ ਨੇ ਆਯੁਰਵੈਦਿਕ ਫਾਰਮੂਲੇ, ਉਹ ਅਲੱਗ ਹੈ। ਇੱਕ ਹੁੰਦੇ ਨੇ ਸਿੱਧ ਯੋਗ, ਜਿਹੜੇ ਸਿੱਧ ਕੀਤੇ ਹੁੰਦੇ ਆ, ਮਤਲਬ ਕਿ ਇੱਕ ਕਿੱਲੋ ਚੋਂ ਸੌ ਗ੍ਰਾਮ ਐਕਸਟ੍ਰੈਕਟ ਲਏ ਜਾਂਦੇ ਆ, ਦਸ ਦਾ ਇੱਕ ਮਤਲਬ ਲਿਆ ਜਾਂਦਾ, ਉਹ ਸਿੱਧ ਯੋਗ ਹੁੰਦੇ ਆ, ਤੁਰੰਤ ਕੰਮ ਕਰਦੇ ਆ।
ਠੀਕ ਹੈ,
ਜਿਵੇਂ ਬਚਿਆ ਕਿਵੇਂ ਜਾਵੇ, ਸਭ ਤੋਂ ਬੈਸਟ ਮੈਂ ਦੱਸਿਆ ਫਰੂਕੀ ਸਾਹਿਬ ਕਿ ਤੇਲ ਘਿਓ ਜਿਹੜਾ ਹੈਗਾ ਉਹਨੂੰ ਬਾਡੀ 'ਤੇ ਮਲਣਾ ਸ਼ੁਰੂ ਕਰੋ ਖਾਣ ਦੀ ਬਜਾਏ।
ਠੀਕ ਹੈ, ਠੀਕ ਹੈ।
ਖਾਣ ਤਾਂ ਅਲੱਗ ਹੀ ਰਹਿ ਗਿਆ, ਮਲਿਆ ਕਰੋ, ਕਿਉਂਕਿ ਹੁਣ ਖਾਂਦੇ ਹਾਂ ਫਿਰ ਤਾਂ ਕੋਲੈਸਟਰੋਲ ਵੱਧਦਾ, ਮਲਣ ਨਾਲ ਕੁਛ ਨਹੀਂ ਵੱਧਦਾ, ਮਲਣ ਨਾਲ ਤਾਂ ਠੀਕ ਹੀ ਹੁੰਦਾ, ਅਤੇ ਮਲਿਆ ਕਰੋ। ਉਸ ਤੋਂ ਬਾਅਦ ਇੱਕ ਹੋਰ ਮੈਂ ਤੁਹਾਨੂੰ ਦੱਸਦਾ ਫਰੂਕੀ ਜੀ, ਜਿਹੜੇ ਆਪਾਂ ਮਸਾਲੇ ਖਾਂਦੇ ਹਾਂ ਸਬਜ਼ੀਆਂ ਦੇ ਵਿੱਚ, ਉਹ ਵੀ ਬੜਾ ਮੁੱਖ ਕਾਰਨ ਬਣਦੇ ਨੇ ਪੇਟ ਦੀ ਜਲਣ, ਗੈਸ, ਕਬਜ਼, ਡਕਾਰਾਂ ਦੇ।
ਹਾਂਜੀ। ਹੂੰ।
ਹੁਣ ਕਈਆਂ ਨੂੰ ਮੈਂ ਕਹਿਣਾ, ਮੇਰੇ ਕੋਲ ਜਿੰਨੇ ਆਉਂਦੇ ਨੇ ਮੈਂ ਤਾਂ ਕਰ ਲਏ ਠੀਕ, ਕਿਉਂ ਇੱਕ ਤਾਂ ਮੈਂ ਉਹਨਾਂ ਨੂੰ ਮਸਾਲੇ ਜਿਹੜੇ ਲਿਖ ਕੇ ਦਿੰਦਾ ਵੀ ਆਹ ਮਸਾਲਾ ਬਣਾਓ, ਕਿਉਂਕਿ ਗ੍ਰੰਥ ਦਾ ਯੋਗ ਹੈ।
ਹੂੰ।
ਫਿਰ ਅਸੀਂ ਇੱਕ ਬਣਾਇਆ ਹਲਵਾਈ ਮਸਾਲਾ, ਇਹ ਤਾਂ ਜੀ ਵਾਕਿਆ ਹੀ ਕਮਾਲ ਆ।
ਹੂੰ।
ਹੁਣ ਜਿਵੇਂ ਤੁਸੀਂ ਜਾਓਗੇ ਬਾਜ਼ਾਰ 'ਚ ਮਸਾਲੇ ਦੀ ਡੱਬੀ ਮਿਲ ਜਾਂਦੀ ਹੈ ਸੌ ਪੰਜਾਹ ਰੁਪਏ ਦੀ, ਇਹ ਗਿਆਰਾਂ ਸੌ ਸੱਤਰ ਰੁਪਏ ਦੀ ਆ।
ਹੂੰ। ਜੀ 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 ਜੀ।
ਇਹ 'ਚ ਵਜਨ ਡੇਢ ਸੌ ਗ੍ਰਾਮ ਹੈ।
ਠੀਕ ਹੈ।
ਇਹ ਅੱਜ ਦੀ ਗੱਲ ਹੈ ਵੀ ਮਿੱਤਰੋ, ਦੋ ਹਜ਼ਾਰ ਚੌਵੀ 'ਚ ਕਿਤੇ ਤੇਤੀ ਚੌਂਤੀ 'ਚ ਵੀਡੀਓ ਦੇਖੋਗੇ ਪਤਾ ਨਹੀਂ ਕਿੰਨੇ ਦਾ ਹੋ ਜੂ। ਦੇਖੋ ਕਦੇ ਕਿਤੇ ਮੇਰੇ ਜਵਾਕਾਂ ਨੂੰ ਕਹੇ ਜੋ ਤੁਹਾਡਾ ਬਾਪੂ ਤਾਂ ਗਿਆਰਾਂ ਸੌ ਦੀ ਕਹਿੰਦਾ ਸੀ, ਉਦੋਂ ਰੇਟ, ਉਦੋਂ ਕਹਾਣੀਆਂ ਬਦਲ ਜਾਂਦੀਆਂ ਨੇ, ਕਿਉਂ ਜੀ।
<laughs> ਸਹੀ ਗੱਲ ਹੈ ਜੀ।
ਅਤੇ ਇਹ ਹੋ ਗਿਆ ਜੀ ਆਪਣਾ। ਦੇਖੋ ਇਹਦੇ 'ਚ ਫਾਰਮੂਲਾ ਜਿਹੜਾ ਲਿਖਿਆ ਫਰੂਕੀ ਸਾਹਿਬ ਬਿਲਕੁਲ ਕਲੀਅਰ ਲਿਖਿਆ, ਮੈਂ ਕਹੂੰਗਾ ਇਹਨੂੰ ਦਿਖਾਈ ਦਿਓ, ਕਿਉਂਕਿ ਇੰਨਾ ਬੋਲ ਕੇ ਦੱਸਣਾ ਬਹੁਤ ਔਖਾ, ਨਹੀਂ ਤਾਂ ਜਦੋਂ ਖਰੀਦ ਕੇ ਲੈ ਕੇ ਜਾਓਗੇ ਪਹਿਲਾਂ ਇਹ ਪੜ੍ਹ ਲਿਓ।
ਹਾਂਜੀ ਹਾਂਜੀ, ਸਾਰੀ ਚੀਜ਼ਾਂ।
ਅਤੇ ਇਹ ਜਿਹੜੀ ਚੀਜ਼ ਹੈ ਨਾ ਜੀ, ਇਹ ਇਹ ਲਾਈਫ ਬਣਾ ਦਿੰਦੀ ਹੈ ਬੱਚਿਆਂ ਦੀ।
ਜੇ ਤੁਸੀਂ ਹੁਣ ਮਤਲਬ ਤੁਸੀਂ ਸਬਜ਼ੀ 'ਚ ਜਿਹੜਾ ਮਸਾਲਾ ਪਾਉਣਾ ਪਾਓ, ਜਿਵੇਂ ਤੁਹਾਡਾ ਸਵਾਦ ਕਰਨ ਨੂੰ ਜੀ ਕਰਦਾ ਕਰੋ।
ਠੀਕ ਹੈ।
ਇਹਦਾ ਅੱਧਾ ਚਮਚਾ, ਜਿਵੇਂ ਆਪਾਂ ਉੱਤੋਂ ਘਿਓ ਪਾਉਂਦੇ ਆ ਸਬਜ਼ੀ 'ਚ ਜਾਂ ਕੁਝ ਪਾਉਂਦੇ ਆ, ਉਵੇਂ ਬਸ ਇਹਦਾ ਅੱਧਾ ਚਮਚਾ ਵਿੱਚ ਪਾ ਕੇ ਘੋਲ ਦਿਓ।
ਜੀ।
ਸਬਜ਼ੀ ਦਾ ਟੇਸਟ, ਫਲੇਵਰ, ਹਰ ਚੀਜ਼ 'ਚ ਜ਼ਮੀਨ ਅਸਮਾਨ ਦਾ ਫਰਕ ਆਊਗਾ ਔਰ ਤੁਹਾਨੂੰ ਮਸਾਲਾ ਖਾਣ ਦਾ ਮਜ਼ਾ ਆਊਗਾ। ਇਹਦਾ ਨਾਮ ਮੈਂ ਰੱਖਿਆ ਹਲਵਾਈ ਮਸਾਲਾ। ਇਹ ਸੱਚਮੁੱਚ ਹਲਵਾਈਆਂ ਦੇ ਮਤਲਬ ਦੀ ਚੀਜ਼ ਆ ਔਰ ਘੱਟੋ ਘੱਟ ਦਸ ਪੰਦਰਾਂ ਹਲਵਾਈਆਂ ਦਾ ਓਪੀਨੀਅਨ ਲੈਣ ਤੋਂ ਬਾਅਦ ਬਣਿਆ ਹਲਵਾਈ ਮਸਾਲਾ।
ਓਕੇ।
Thank you ਸਾਰਿਆਂ ਨੂੰ।
ਜੀ।